ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਵਿੱਚ ਰਹਿੰਦੇ ਗਗਨਦੀਪ ਸਿੰਘ ਇਸ ਵੇਲੇ ਵਰਕ ਵੀਜ਼ਾ ਤੇ ਨੇ ਤੇ ਤਿੰਨ ਮਹੀਨੇ ਪਹਿਲਾਂ ਹੋਏ ਇੱਕ ਐਕਸੀਡੈਂਟ ਵਿੱਚ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ ਸੀ, ਜਿਸ ਕਾਰਨ ਗਗਨਦੀਪ ਸਿੰਘ ਨੂੰ ਕੰਮ ਕਰਨ ਦੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਇਸ ਸਭ ਦੇ ਕਾਰਨ ਉਹਨਾਂ ਦੇ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਹਨ ਤੇ ਇਸ ਲਈ ਗਗਨਦੀਪ ਸਿੰਘ ਨੇ ਆਪਣੀ ਤਿੰਨ ਮਹੀਨੇ ਦੀ ਬੱਚੀ ਨੂੰ ਆਪਣੀ ਮਾਤਾ ਜੀ ਦੇ ਨਾਲ ਇੰਡੀਆ ਭੇਜਣ ਬਾਰੇ ਸੋਚਿਆ ਤਾਂ ਕਿ ਗਗਨਦੀਪ ਦੀ ਘਰਵਾਲੀ ਪਰਨੀਤ ਕੌਰ ਕੋਈ ਕੰਮ ਕਰ ਸਕੇ ਤੇ ਉਹ ਆਪਣੇ ਆਰਥਿਕ ਹਾਲਾਤਾਂ ਨੂੰ ਚੰਗੇ ਕਰ ਸਕਣ। ਦਰਅਸਲ ਗਗਨਦੀਪ ਦੇ ਮਾਤਾ ਜੀ ਮਾਰਚ ਦੇ ਵਿੱਚ ਆਕਲੈਂਡ ਆਏ ਸਨ ਤੇ ਬੀਤੀ ਬਾਰਾਂ ਸਤੰਬਰ ਨੂੰ ਉਹਨਾਂ ਨੇ ਇੰਡੀਆ ਵਾਪਸ ਜਾਣਾ ਸੀ। ਆਪਣੀ ਬੱਚੀ ਤੇ ਆਪਣੇ ਮਾਤਾ ਜੀ ਨੂੰ ਇੰਡੀਆ ਵਾਪਸ ਭੇਜਣ ਲਈ ਗਗਨਦੀਪ ਨੇ ਆਕਲੈਂਡ ਦੇ ਇੱਕ ਟਰੈਵਲ ਏਜੰਟ ਤੋਂ ਉਹਨਾਂ ਦੀ ਟਿਕਟ ਬੁੱਕ ਕਰਵਾਈ, ਪਰ ਟਰੈਵਲ ਏਜੰਟ ਵਾਲਿਆਂ ਨੇ ਬੱਚੀ ਨਾਲ ਸਫ਼ਰ ਕਰਨ ਵਾਲੇ ਵਿਅਕਤੀ ਦਾ ਨਾਮ ਗਲਤ ਪਾ ਦਿੱਤਾ। ਵੱਡੀ ਗਲਤੀ ਦੇ ਕਾਰਨ ਗਗਨਦੀਪ ਦੇ ਮਾਤਾ ਜੀ ਤੇ ਉਹਨਾਂ ਦੀ ਬੱਚੀ ਦੀ ਟਿਕਟ ਕੈਂਸਲ ਕਰਨੀ ਪਈ। ਪਹਿਲਾਂ ਤੋਂ ਹੀ ਆਰਥਿਕ ਤੰਗੀਆਂ ਨਾਲ ਜੂਝ ਰਹੇ ਗਗਨਦੀਪ ਸਿੰਘ ਲਈ ਇਹ ਇੱਕ ਬਹੁਤ ਵੱਡਾ ਝਟਕਾ ਸੀ, ਪਰ ਦੂਜੇ ਪਾਸੇ ਟਰੈਵਲ ਏਜੰਟ ਵਾਲਿਆਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਹੀ ਆਮ ਚੀਜ਼ ਹੈ ਤੇ ਇਹੋ ਜਿਹੀ ਕੋਈ ਵੱਡੀ ਗਲਤੀ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਮਲੇਸ਼ੀਆ ਏਅਰਲਾਈਨ ਅਨੁਸਾਰ ਅਜਿਹੇ ਹਾਲਾਤਾਂ ਦੇ ਵਿੱਚ ਛੋਟੇ ਬੱਚੇ ਦਾ ਸਫ਼ਰ ਕਰਨਾ ਬਿਲਕੁਲ ਵੀ ਸੰਭਵ ਨਹੀਂ ਹੁੰਦਾ, ਜੇਕਰ ਉਸ ਦੇ ਨਾਲ ਟਰੈਵਲ ਕਰਨ ਵਾਲੇ ਦਾ ਨਾਮ ਵੱਖਰਾ ਹੋਏ। ਪਹਿਲਾਂ ਤੋਂ ਹੀ ਆਰਥਿਕ ਤੰਗੀਆਂ ਦਾ ਸਾਹਮਣਾ ਕਰ ਰਹੇ ਗਗਨਦੀਪ ਲਈ ਟਰੈਵਲ ਏਜੰਟਾਂ ਦੀ ਇਹ ਗਲਤੀ ਸੱਚਮੁੱਚ ਹੀ ਕਾਫੀ ਜ਼ਿਆਦਾ ਭਾਰੀ ਸਾਬਿਤ ਹੋਈ। ਸੋ ਜੇਕਰ ਤੁਸੀਂ ਵੀ ਟਿਕਟਾਂ ਬੁੱਕ ਕਰਵਾਉਣ ਤੋਂ ਪਹਿਲਾਂ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਚੈੱਕ ਕਰ ਲਓ ਤਾਂ ਤੁਸੀਂ ਇਹੋ ਜਿਹੀ ਪਰੇਸ਼ਾਨੀ ਤੋਂ ਬਚ ਸਕਦੇ ਹੋ।